ਕਿਉਂ ਪਿੰਡਾਂ ਦੇ ਲੋਕ ਸਵੇਰੇ ਸਵੇਰੇ ਇਕੱਠੇ ਹੋ ਗਏ ਆ? ਵੇਖੋ ਤੁਸੀਂ, ਇੱਕ ਪਿੰਡ ਦੇ ਲੋਕ ਨਹੀਂ, ਲਗਭਗ ਦੋ ਤਿੰਨ ਪਿੰਡਾਂ ਦੇ ਲੋਕ ਹੈ। ਔਰ ਇਹਨਾਂ ਲੋਕਾਂ ਦੀ ਪਰੇਸ਼ਾਨੀ ਕੀ ਆ, ਪਰੇਸ਼ਾਨੀ ਬਾਰੇ ਗੱਲਬਾਤ ਕਰਦੇ ਆ ਤਾਂ ਫਿਰ ਤੁਸੀਂ ਜਦੋਂ ਗੱਲਬਾਤ ਸੁਣੋਗੇ ਤਾਂ ਫਿਰ ਤੁਸੀਂ ਹੈਰਾਨ ਰਹਿ ਜਾਓਗੇ। ਹੁਣ ਦੱਸ ਦਈਏ ਕਿ ਜਿਹਨਾਂ ਲੋਕਾਂ ਨੂੰ ਇਹ ਨਹੀਂ ਪਤਾ, ਜਿਹਨਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਕਿ ਜਵਾਰ ਮੱਕੀ ਜਿਹੜੀ ਆ ਉਹ ਕਿਹੜੇ ਖੇਤਾਂ ਵਿੱਚ ਹੁੰਦੀ ਆ, ਕਿਹੜੀਆਂ ਜ਼ਮੀਨਾਂ ਵਿੱਚ ਹੁੰਦੀ ਆ, ਤਾਂ ਹੁਣ ਦੱਸ ਦਈਏ ਕਿ ਪਠਾਨਕੋਟ ਜ਼ਿਲ੍ਹੇ ਦੇ ਜੋ ਸਰਕਾਰਾਂ ਨੇ ਉਹ ਵੀ ਕਹਿ ਰਹੀਆਂ ਨੇ ਕਿ ਤੁਸੀਂ ਮੱਕੀ ਬੀਜ ਲਓ, ਤੁਹਾਨੂੰ ਪਾਣੀ ਜੇ ਨਹੀਂ ਮਿਲਦਾ ਤਾਂ। ਪਾਣੀ ਦਾ ਮਸਲਾ ਵਾ। ਆ ਤੁਸੀਂ ਤਸਵੀਰਾਂ ਵੇਖੋ ਤੇ ਆ ਸਾਬਕਾ ਸਰਪੰਚ ਨੇ ਇਹਨਾਂ ਪਿੰਡਾਂ ਦੇ, ਔਰ ਇਹਨਾਂ ਬਾਰੇ ਇਹਨਾਂ ਕੋਲ ਗੱਲਬਾਤ ਪੂਰੀ ਸੁਣਦੇ ਹਾਂ ਆਪਾਂ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਤੁਸੀਂ ਇਹ ਵੀਡੀਓ ਉੱਤੇ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ ਕਿ ਸਰਕਾਰਾਂ ਤੁਸੀਂ ਕਿਹੜੀਆਂ ਬਣਾਉਣਾ ਚਾਹੁੰਦੇ ਹੋ ਔਰ ਕਿਹੜੀਆਂ ਬਣਾ ਰਹੇ ਹੋ। ਜੇ ਸਰਕਾਰਾਂ ਤੁਸੀਂ ਕਿਸਾਨੀ ਨਾਲ ਸੰਬੰਧਿਤ ਬਣਾਉਂਦੇ ਹੋ ਤਾਂ ਫਿਰ ਉਹਨਾਂ ਨੂੰ ਇੰਨੀ ਜਾਣਕਾਰੀ ਹੋਣੀ ਚਾਹੀਦੀ ਆ ਕਿ ਜਿਹੜੀ ਫਸਲ ਆ ਉਹ ਕਿਹੜੀ ਜ਼ਮੀਨ ਵਿੱਚ ਹੁੰਦੀ ਆ, ਤਾਂ ਕਿਹੜੀ ਫਸਲ ਨੂੰ ਕਿੱਥੇ ਬੀਜਿਆ ਜਾਂਦਾ, ਤਾਂ ਸਮਾਂ ਕਿਹੜਾ ਰਹਿੰਦਾ। ਤਾਂ ਹੁਣ ਦੱਸ ਦਈਏ ਕਿ ਇਹਨਾਂ ਦਾ ਮਾਮਲਾ ਕੀ ਆ, ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਆ ਔਰ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਹੈ। ਧੰਨਵਾਦ।
ਦੇਖੋ ਜੀ, ਇਹ ਸੌ ਦੋ ਸੌ ਕਿੱਲਾ ਜ਼ਮੀਨ ਨੂੰ ਪਾਣੀ ਲੱਗਣਾ ਜੇ, ਝੋਨੇ ਦੀ ਤਿਆਰੀ ਹੋ ਗਈ ਆ ਤੇ ਨਾਲਾ ਸੜਕ ਬਰਾਬਰ ਆ, ਕੋਈ ਕਿਤੇ ਕੰਮ ਨਹੀਂ ਲੱਗਿਆ, ਸਾਰਾ ਕੰਮ ਬੰਦ ਹੋ ਗਿਆ ਦਾ। ਤੇ ਨਾਲੇ ਦੀ ਕੰਡੀਸ਼ਨ ਦੇਖੋ ਤੁਸੀਂ ਵੀ, ਰੋਡ ਵੀ ਇਹਦੇ ਨਾਲ ਘਟਿਆ, ਜਿੰਨਾ ਵਧੀਆ ਇਹਨਾਂ ਨਾਲਾ ਬਣਾਤਾ ਰੋਡ ਦੇ ਬਰਾਬਰ ਕਰਕੇ, ਕੋਈ ਖੁਦਾਈ ਨਹੀਂ ਕੀਤੀ, ਕੰਮ ਪਹਿਲਾਂ ਦੋ ਮਹੀਨੇ ਦਾ ਬੰਦ ਪਿਆ ਦਾ। ਤੇ ਸਰਕਾਰ ਨੂੰ ਅਸੀਂ ਕਿੰਨੇ ਵਾਰੀ ਕਹਿ ਚੁੱਕੇ ਆ, ਨਾ ਸਰਕਾਰ ਨਾ ਹੀ ਜਿਹੜਾ ਨਹਿਰੀ ਮਹਿਕਮਾ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਝੋਨੇ ਨੂੰ ਵੀਹ ਪੰਜੀ ਦਿਨ ਰਹਿ ਗਏ ਨਾ ਲੱਗਣ ਨੂੰ, ਲੇਕਿਨ ਨਾਲੇ ਦਾ ਕਿਤੇ ਨਿਸ਼ਾਨ ਵੀ ਨਹੀਂ, ਸਾਰਾ ਨਿਸ਼ਾਨ ਵੀ ਮਿਟਾਤਾ ਗਿਆ ਇਹਨਾਂ ਨੇ, ਸਾਰਾ ਪੂਰ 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 ਕੇ ਉਹਨੂੰ ਰੋਡ ਦੇ ਬਰਾਬਰ ਬਣਾ ਹੜਿਆ। ਤੇ ਕੋਈ ਅੱਜ ਤੱਕ ਇੱਥੇ ਲੇਬਰ ਨਹੀਂ, ਠੇਕੇਦਾਰ ਹੀ ਭੱਜ ਗਿਆ। ਮੰਤਰੀ ਕੋਈ ਇਹਨੇ ਮੰਤਰੀ ਸੁਣਾਈ ਕਹਿੰਦਾ ਬਸ ਲੱਗਾ ਕੰਮ ਲੱਗਣ। ਬਸ ਪੰਦਰਾਂ ਵੀਹ ਦਿਨ ਪਹਿਲਾਂ ਗਏ ਸੀ, ਪੰਦਰਾਂ ਵੀਹ ਦਿਨ ਹੁਣ ਵੀ ਅਸੀਂ ਗਏ, ਉਹ ਕੁਛ ਵੀ ਕਿਸੇ ਨੇ ਸੁਣਾਈ ਨਹੀਂ ਸੁਣੀ। ਸਾਰੇ ਜ਼ਿਮੀਂਦਾਰ ਪਰੇਸ਼ਾਨ ਹੋਏ ਦੇ ਆ, ਕਿਸੇ ਨੇ ਪਨੀਰੀ ਨੂੰ ਵੀ ਬੀਜੀ, ਪਾਣੀ ਹੈ ਨਹੀਂ, ਪਨੀਰੀ ਕਿੱਥੋਂ ਬੀਜੀਏ? ਨਾ ਪਨੀਰੀਆਂ ਬਜਾਈਆਂ ਨਾ ਨਾ ਝੋਨਾ ਅੱਗੇ ਲੱਗਣ ਦਾ ਕੋਈ ਉਮੀਦ ਹੀ ਨਹੀਂ। ਤੇ ਸਾਨੂੰ ਕਹਿੰਦੇ ਮੱਕੀ ਬੀਜੋ ਮੱਕੀ, ਅਸੀਂ ਮੱਕੀ ਬੀਜ ਕੇ ਅਸੀਂ ਕੀ ਲਾਣਾ? ਸਾਡੇ ਝੋਨੇ ਦੇ ਸੇਵ ਦੀਆਂ ਪੈਲੀਆਂ ਹਰੀਆਂ। ਤੇ ਇਹ ਇਹ ਤਿਆਰੀ ਆ ਇਹਨਾਂ ਦੀ ਕਿ ਮੱਕੀ ਬੀਜਣ, ਝੋਨਾ ਲਾਣ, ਪਾਣੀ ਦਾ ਜਲਸਾ ਥੱਲੇ ਹੋ ਗਿਆ, ਲੇਕਿਨ ਸਾਨੂੰ ਨਹਿਰੀ ਪਾਣੀ ਲੱਗਦਾ ਤੇ ਨਹਿਰੀ ਪਾਣੀ ਦਾ ਸੂਆ ਹੀ ਪੂਰਾ ਖੜਿਆ ਤੇ ਅਸੀਂ ਪਾਣੀ ਕਿੱਥੋਂ ਲਾਣਾ? ਤੇ ਇਸ ਵਾਰ ਕਣਕ ਵੀ ਜਿਹੜਾ ਪਾਣੀ ਜ- ਜ਼ਿਮੀਂਦਾਰਾਂ ਨੂੰ ਕਣਕ ਦੀ ਕੋਈ ਸਿੰਚਾਈ ਨਹੀਂ ਹੋਈ, ਨਾਲਾ ਪੂਰਤਾ ਗਿਆ ਸੀ ਤੇ ਕਣਕ ਦਾ ਝਾੜ ਵੀ ਜਿਹੜਾ ਦਸ ਤੋਂ ਬਾਰਾਂ ਕੁਆਂਟਲ ਹੀ ਰਿਹਾ ਤੇ ਜ਼ਿਮੀਂਦਾਰਾਂ ਦਾ ਖਰਚਾ ਹੀ ਪੂਰਾ ਨਹੀਂ ਹੋਇਆ। ਤੇ ਸਾਡਾ ਸਰਕਾਰ ਅੱਗੇ ਬੇਨਤੀ ਹੈ ਕਿ ਇਹ ਨਾਲਾ ਜਿਹੜਾ ਸਾਡਾ ਦਸਾਂ ਦਿਨਾਂ ਵਿੱਚ ਕੰਪਲੀਟ ਕਰਕੇ ਸਾਨੂੰ ਦੇਣ, ਤਾਂ ਕਿ ਅਸੀਂ ਆਉਣ ਵਾਲੇ ਅੱਗੇ ਸਿੰਚਾਈ ਜਿਹੜੀ ਆ ਆਪਣੀ ਝੋਨੇ ਦੀ ਤਿਆਰੀ ਕਰ ਸਕੀਏ। ਨਹੀਂ ਤਾਂ ਇਹ ਜਿਹੜਾ ਦੋ ਸੌ ਕਿੱਲੇ ਦਸਾਂ ਪਿੰਡਾਂ ਦਾ ਰਕਬਾ, ਇਹ ਤੇ ਲੋਕੀ ਜਿਹੜੇ ਆ ਇਹ ਇਹ ਰੇਗਿਸਤਾਨ ਬਣਨ ਵਾਲਾ। ਇਹ ਇਸ ਲਈ ਸਰਕਾਰ ਨੂੰ ਬੇਨਤੀ ਹੈ ਕਿ ਇਹਦੇ ਵੱਲ ਧਿਆਨ ਦੇਣ, ਪਹਿ- ਪਹਿਲ ਦੇ ਆਧਾਰ ਤੇ, ਪ੍ਰਾਇਓਰਟੀ ਦੇ ਆਧਾਰ ਤੇ ਜਿਹੜਾ ਇਹ ਨਾਲਾ ਜਿਹੜਾ ਇਹਨੂੰ ਪਹਿਲਾਂ ਤਿਆਰ ਕੀਤਾ ਜਾਏ। ਧੰਨਵਾਦ ਜੀ।
ਹੈਲੋ।
ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਾਲਾ ਬੰਦ ਹੈ ਜੀ। ਕਿਸਾਨਾਂ ਨੂੰ ਬਹੁਤ ਪਾਣੀ ਦੀ ਸਮੱਸਿਆ ਆ ਰਹੀ ਹੈ। ਇਹ ਵੱਖ-ਵੱਖ ਪਿੰਡਾਂ ਤੋਂ ਕਿਸਾਨ ਇਕੱਠੇ ਹੋਏ ਨੇ, ਜਿਨ੍ਹਾਂ ਨੂੰ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ ਜੀ, ਔਰ ਇਹਦਾ ਪੂਰਾ ਹੱਲ ਹੋਣਾ ਚਾਹੀਦਾ। ਅੱਗੇ ਇਹਨਾਂ ਨੇ ਫਸਲਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ ਜੀ। ਤੇ ਤੁਸੀਂ ਆਹ ਦੇਖ ਸਕਦੇ ਹੋ, ਬਿਲਕੁਲ ਨਾਲਾ ਬੰਦ ਹੈ ਜੀ। ਤੇ ਇਹ ਵੱਖ-ਵੱਖ ਪਿੰਡਾਂ ਤੋਂ ਲੋਕ ਇਕੱਠੇ ਹੋਏ ਨੇ। ਸਰਕਾਰ ਨੂੰ ਇਹੀ ਅਪੀਲ ਹੈ ਕਿ ਨਾਲੇ ਦਾ ਕੰਮ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਏ।